ਇਸ ਵਾਰ ਸੰਗਰੂਰ ਤੋਂ ਲੋਕ ਸਭਾ ਚੋਣ ਲੜਨ ਅਤੇ ਭਗਵੰਤ ਮਾਨ ਨੂੰ ਚੁਣੌਤੀ ਦੇਣ ਜਾ ਰਹੇ ਸ਼੍ਰੋਮਣੀ ਅਕਾਲੀ ਦਲ ਅਮ੍ਰਿਤਸਰ ਦੇ ਪ੍ਰਧਾਨ Simranjit Mann ਮੀਡੀਆ ਦੇ ਰੂਬਰੂ ਹੋਏ, ਜਿੱਥੇ ਮੀਡੀਆ ਨੇ ਮਾਨ ਤੋਂ ਸੁਖਦੇਵ ਸਿੰਘ ਢੀਂਡਸਾ ਬਾਰੇ ਸੰਗਰੂਰ ਤੋਂ ਅਕਾਲੀ ਦਲ ਤੋਂ ਨਾਰਾਜ਼ ਚੱਲ ਰਹੇ ਅਤੇ Sukhdev Dhindsa ਦੇ ਇਸ ਵਾਰ ਚੋਣ ਨਾ ਲੜਨ ਤੇ ਸਵਾਲ ਕੀਤਾ। ਤਾਂ ਇਸ ਸਵਾਲ ਦਾ ਜਵਾਬ ਦਿੰਦੇ ਹੋਏ ਮਾਨ ਨੇ ਕਿਹਾ ਕਿ ਬਾਦਲਾਂ ਨੇ ਢੀਂਡਸਾ ਸਾਹਿਬ ਨਾਲ ਬੇਇਨਸਾਫੀ ਕੀਤੀ ਹੈ, ਕਦੇ ਵੀ ਉਹਨਾਂ ਨੂੰ ਬਣਦਾ ਮਾਨ ਨਹੀਂ ਦਿੱਤਾ ਜੋ ਕਿ ਇੱਕ ਸੀਨੀਅਰ ਨੇਤਾ ਨੂੰ ਮਿਲਣਾ ਚਾਹੀਦਾ ਹੈ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪੁੱਤਰ ਨੂੰ ਹਮੇਸ਼ਾ ਹੀ ਅੱਗੇ ਰੱਖਿਆ ਹੈ।
ਜਿਹੜਾ ਢੀਂਡਸਾ ਸਾਹਿਬ ਨੇ ਜੀ, ਇਹਦੇ ਨਾਲ ਬੇਇਨਸਾਫੀ ਬਹੁਤ ਕੀਤੀ ਹੈ। ਜਦੋਂ ਇਹ 1999 ਦੇ ਵਿੱਚ ਅਸੀਂ ਐਮਪੀ ਬਣੇ ਹੈ, ਕਿੰਨਾ ਚਿਰ ਬਾਦਲ ਨੇ ਮਿਨਿਸਟਰ ਨਹੀਂ ਬਣਨ ਦਿੱਤਾ, ਕਿਉਂ ਕਰਕੇ ਉਹ ਚਾਹੁੰਦਾ ਸੀਗਾ ਕਿ ਮੈਂ ਸੁਖਬੀਰ ਜਿਹੜਾ ਇਲੈਕਸ਼ਨਾਂ 'ਚ ਹਾਰ ਗਿਆ ਉਸ ਨੂੰ ਮੈਂ ਸੈਂਟਰ ਦੇ ਵਿੱਚ ਮਿਨਿਸਟਰ ਬਣਾਵਾਂ। ਤੇ ਢੀਂਡਸਾ ਸਾਹਿਬ ਸੀਨੀਅਰ ਮੋਸਟ ਸੀਗੇ, ਪਰ ਜਿਹੜੀ ਆਈਬੀ ਸੀ ਤੇ ਜਿਹੜੀ ਇਹ ਰੌ ਸੀ, ਉਹਨਾਂ ਨੇ ਵਾਜਪਾਈ ਨੂੰ ਸ਼ਿਕਾਇਤ ਕੀਤੀ ਕਿ ਜੇ ਸੁਖਬੀਰ ਨੂੰ ਤੁਸੀਂ ਵਜ਼ੀਰ ਬਣਾਓਗੇ ਰੱਜਿਆ ਸਭਾ ਦੇ ਵਿੱਚੋਂ, ਤਾਂ ਜਿਹੜੀਆਂ ਬੀਬੀਆਂ ਰੂਸ ਤੇ ਯੂਕਰੇਨ ਦੇ ਵਿੱਚ ਬਿਲਕੁਲ ਗਰੀਬੀ ਧਾਰ ਗਈਆਂ, ਉਹ ਇੱਥੇ ਧੰਦਾ ਕਰਨ ਦੇ ਲਈ ਟਾਊਟ ਲੈ ਕੇ ਆਉਂਦੇ ਹੈ ਤੇ ਸੁਖਬੀਰ ਉਹਨਾਂ ਦੇ ਕੋਲੇ ਜਾਂਦਾ। ਇਸ ਕਰਕੇ ਸੁਖਬੀਰ ਨੂੰ ਵਾਜਪਾਈ ਨੇ ਨਹੀਂ ਬਣਾਇਆ। ਤੇ ਜਿਹੜਾ ਮੈਂ ਜ਼ੋਰ ਲਾਇਆ ਕਿ ਢੀਂਡਸਾ ਸਾਹਿਬ ਨੂੰ ਬਣਾਓ, ਤੇ ਉਹਨਾਂ ਨੂੰ ਬਣਾ ਤਾਂ ਦਿੱਤਾ, ਪਰ ਉਹਨਾਂ ਨੂੰ ਉਹੋ ਜਿਹਾ ਮਹਿਕਮਾ ਨਹੀਂ ਦਿੱਤਾ ਗਿਆ ਜਿਹੜਾ ਸਿੱਖ ਨੂੰ ਦੇਣਾ ਚਾਹੀਦਾ ਸੀ, ਜਾਂ ਫੋਰਨ ਅਫੇਅਰਸ ਜਾਂ ਫਾਈਨੈਂਸ ਜਾਂ ਹੋਮ ਅਫੇਅਰਸ ਜਾਂ ਡਿਫੈਂਸ। ਉਹਨਾਂ ਨੂੰ ਸਿਰਫ ਆਹ ਫਰਟੀਲਾਈਜ਼ਰ ਦਾ ਮਹਿਕਮਾ ਦਿੱਤਾ। ਤੇ ਉਸ ਤੋਂ ਬਾਅਦ ਵੀ ਇਹ ਬਾਦਲ ਸਾਹਿਬ ਨੇ ਉਹਨਾਂ ਦੀ ਨਹੀਂ ਕੀਤੀ। ਹੁਣ ਵੀ ਬਹੁਤ ਜੂਨੀਅਰ ਮਿਨਿਸਟਰ ਸਾਡਾ ਬੀਬੀ ਹਰਸਿਮਰਤ ਕੌਰ ਨੂੰ ਸੈਂਟਰ ਦੇ ਵਿੱਚ ਭੇਜਿਆ ਹੈ। ਉਹ ਵੀ ਜਿਹੜਾ ਐਗਰੀਕਲਚਰ ਦਾ ਮਹਿਕਮਾ ਉਹਨੂੰ ਤੋੜ ਕੇ ਇਹ ਫੂਡ ਪ੍ਰੋਸੈਸਿੰਗ ਦਾ, ਜਿਹੜਾ ਸਿੱਖਾਂ ਦੇ ਲਾਇਕ ਨਹੀਂ ਹੈ, ਇਹਦੇ ਵਿੱਚ ਵੀ ਸੀਨੀਅਰ ਮਿਨਿਸਟਰ ਢੀਂਡਸਾ ਸਾਹਿਬ ਨੂੰ ਹੋਣਾ ਚਾਹੀਦਾ ਸੀਗਾ। ਤੇ ਜਿਹੜੀ ਬੀਬੀ ਹਰਸਿਮਰਤ ਕੌਰ ਹੈ, ਉਹ ਬਹੁਤ ਅੱਛੇ ਹੈਗੇ ਆ, ਖਾਨਦਾਨੀ ਨੇ, ਪਰ ਮੇਰਾ ਮਤਲਬ ਮੈਂ ਪੁੱਛਦਾ ਕਿ ਜਦੋਂ ਮੋਦੀ ਸਾਹਿਬ ਨੇ ਜੰਗ ਲਾਉਣਾ ਸੀ ਪਾਕਿਸਤਾਨ ਦੇ ਨਾਲ, ਤੇ ਜਦੋਂ ਵੀ ਜੰਗ ਲਾਈਦਾ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਦੀ ਕਮੇਟੀ ਹੁੰਦੀ ਹੈ, ਤੇ ਉਹਦੇ ਵਿੱਚ ਜੇ ਅਕਾਲੀ ਦਲ ਬਾਦਲ ਦਾ ਸਮਝੌਤਾ ਹੈ, ਬੀਜੇਪੀ ਆਰਐਸਐਸ ਨਾਲ ਸੈਂਟਰ ਦੇ ਵਿੱਚ ਭਾਈਵਾਲ ਹੈਗੇ ਹੈ, ਫਿਰ ਉਹ ਫੈਸਲੇ ਦੇ ਵਿੱਚ ਸਿੱਖ ਨੁਮਾਇੰਦਾ ਕਿਉਂ ਨਹੀਂ ਬੁਲਾਇਆ? ਜੇ ਸਿੱਖ ਨੁਮਾਇੰਦਾ ਤੁਸੀਂ ਨਹੀਂ ਬੁਲਾਉਂਗੇ, ਫਿਰ ਰੈਪਰੈਜ਼ੈਂਟੇਸ਼ਨ ਤੇ ਨੁਮਾਇੰਦਗੀ ਤੋਂ ਬਗੈਰ ਸਿੱਖ ਕਿਵੇਂ ਲੜ ਸਕਦੇ ਆ ਕੋਈ ਵੀ ਲੜਾਈ? ਸਾਡੀ ਤਾਂ ਨੁਮਾਇੰਦਗੀ ਨਹੀਂ ਹੋਈ। ਸੋ ਇਹ ਸਾਰਾ ਕੁਝ ਜਿਹੜੀ ਇਹ ਢੀਂਡਸਾ ਸਾਹਿਬ ਦੇ ਨਾਲ ਕੀਤਾ ਹੈ ਬਾਦਲ ਸਾਹਿਬ ਨੇ, ਇਹ ਬਹੁਤ ਨਜਾਇਜ਼ ਕੀਤਾ।
ਤੇ ਇਸ ਮਾਮਲੇ 'ਚ ਮਾਨ ਢੀਂਡਸਾ ਅਤੇ ਟਕਸਾਲੀਆਂ ਦੇ ਹੱਕ 'ਚ ਨਿਤਰਦੇ ਨਜ਼ਰ ਆਏ ਤੇ ਬਾਦਲਾਂ ਨੂੰ ਲੰਮੇ ਹੱਥੀ ਲਿਆ। ਮਾਨ ਦਾ ਕਹਿਣਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਜੋ ਵੀ ਢੀਂਡਸਾ ਅਤੇ ਟਕਸਾਲੀਆਂ ਨਾਲ ਕੀਤਾ ਹੈ ਉਹ ਠੀਕ ਨਹੀਂ ਕੀਤਾ।
ਇਹ ਸਾਰੀ ਬ੍ਰਹਮਪੁਰਾ ਸਾਹਿਬ ਵੀ ਤਾਂ ਹੀ ਟੁੱਟ ਗਏ, ਸਾਰਾ ਕੁਝ ਹੋ ਗਿਆ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।